ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਖੂਨੀ ਝੜਪ ਹੋਈ ਹੈ। ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਾਰੀ ਘਟਨਾ ਜੋ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਦੋ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਨਜ਼ਰ ਆ ਰਹੀਆਂ ਨੇ। ਮਾਮਲਾ ਜੋ ਹੈ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। 2 ਸਾਲ ਪਹਿਲਾਂ ਜੋ ਹੈ ਦੋ ਪਰਿਵਾਰਾਂ ਦੇ ਵਿੱਚ ਕੋਈ ਟਕਰਾਅ ਚੱਲ ਰਿਹਾ ਸੀ, ਰੰਜਿਸ਼ ਸੀ। ਦੋਵੇਂ ਪਰਿਵਾਰ ਇੱਕੋ ਗਲੀ ਦੇ ਵਿੱਚ ਰਹਿੰਦੇ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਨੇ ਆਪਸ ਦੇ ਵਿੱਚ ਜੋ ਹੈ ਕੋਰਟ ਮੈਰਿਜ ਕਰਵਾ ਲਈ। ਪ੍ਰੇਮ ਵਿਆਹ ਤੋਂ ਬਾਅਦ ਜੋ ਹੈ ਮਾਮਲਾ ਠੰਡਾ ਪੈ ਗਿਆ, ਲੇਕਿਨ ਫਿਰ ਤੋਂ 2 ਸਾਲਾਂ ਬਾਅਦ ਜੋ ਹੈ ਇਹ ਰੰਜਿਸ਼ ਜਾਗੀ ਹੈ। ਤੇ ਦੱਸ ਦਈਏ ਕਿ ਲੜਕੀ ਜੋ ਹੈ ਆਪਣੇ ਪੇਕੇ ਰਹਿਣ ਲੱਗੀ ਸੀ, ਕਿਸੇ ਵਜ੍ਹਾ ਕਰਕੇ ਕੋਈ ਝਗੜਾ ਹੋਇਆ ਸੀ। ਉਸ ਤੋਂ ਬਾਅਦ ਜੋ ਲੜਕੀ ਹੈ ਆਪਣੇ ਪੇਕੇ ਰਹਿਣ ਲੱਗ ਗਈ ਸੀ ਤੇ ਉਸ ਤੋਂ ਬਾਅਦ ਜੋ ਹੈ ਲੜਕੀ ਦੇ ਪਰਿਵਾਰ ਵੱਲੋਂ ਲਗਾਤਾਰ ਖੁੰਦਕ ਕੱਢੀ ਜਾਣ ਲੱਗ ਗਈ, ਰੰਜਿਸ਼ ਜਾਗ ਗਈ ਤੇ ਜੋ ਹੈ ਲੜਕੇ ਦੇ ਪਰਿਵਾਰ ਨੂੰ ਲਗਾਤਾਰ ਲਲਕਾਰਿਆ ਜਾਂਦਾ ਸੀ। ਲੜਕੇ ਨੂੰ ਕਿਹਾ ਜਾਂਦਾ ਸੀ ਕਿ ਤੂੰ ਬਾਹਰ ਆ, ਲੇਕਿਨ ਲੜਕਾ ਨਹੀਂ ਜਾਂਦਾ ਸੀ। ਤੇ ਇਸ ਦੌਰਾਨ ਜੋ ਹੈ ਲੜਕੀ ਵਾਲਿਆਂ ਨੇ ਮੌਕੇ ਦਾ ਫਾਇਦਾ ਚੁੱਕਦੇ ਹੋਏ ਮਾਂ ਤੇ ਉਸਦੇ ਪਿਓ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਕੁੱਟ ਦਿੱਤਾ, ਕੁੱਟਮਾਰ ਕੀਤੀ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਦੱਸ ਦਈਏ ਕਿ ਜੋ ਹੈ 2 ਸਾਲਾਂ ਬਾਅਦ ਸਾਰੀ ਘਟਨਾ ਵਾਪਰੀ ਹੈ। ਜੋ ਜੇ ਮੁੰਡਾ ਕੁੜੀ ਨੇ ਜਿਹੜੀ ਵਿਆਹ ਕਰਾਇਆ ਸੀ, ਉਹਨਾਂ ਦਾ 1 ਸਾਲ ਦਾ ਮੁੰਡਾ ਵੀ ਹੈ, ਲੇਕਿਨ ਕਿਸੇ ਕਾਰਨ ਜੋ ਹੈ ਕੁੜੀ ਆਪਣੇ ਪੇਕੇ ਰਹਿਣ ਲੱਗ ਗਈ ਸੀ, ਜਿਸ ਤੋਂ ਬਾਅਦ ਜੋ ਹੈ 2 ਸਾਲਾਂ ਬਾਅਦ ਮੁੜ ਤੋਂ ਝਗੜਾ ਜਾਗਿਆ, ਵਿਵਾਦ ਹੋਇਆ ਤੇ ਦੋਵੇਂ ਧਿਰਾਂ ਵਿਚਾਲੇ ਝੜਪ ਹੋਈ ਹੈ, ਜਿਸ ਦੇ ਵਿੱਚ ਜ਼ਖਮੀ ਵੀ ਹੋਏ ਨੇ ਲੋਕ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮਾਮਲੇ ਦੀ ਸੂਚਨਾ ਜੋ ਹੈ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਉਹਨਾਂ ਨੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ ਤੇ ਇਸ ਤੇ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ ਹੈ, ਪੀੜਤਾਂ ਦਾ ਵੀ ਬਿਆਨ ਸਾਹਮਣੇ ਆਇਆ ਹੈ। ਦੋਵਾਂ ਨੇ ਕੀ ਕਿਹਾ ਹੈ, ਤੁਸੀਂ ਉਹ ਵੀ ਸੁਣ ਲਓ।
ਮੇਰੇ ਭਰਾ ਨੇ ਲਵ ਮੈਰਿਜ ਕਰਾਈ ਸੀ ਤੇ ਉਹ ਕੁੜੀ ਆਪਣੇ ਘਰ ਆ ਗਈ ਆ। ਬੱਚਾ ਵੀ ਉਹਨਾਂ ਨੇ ਸਾਡੇ ਕੋਲ ਰਸਤੇ 'ਚ ਖੋਹ ਲਿਆ ਸੀ ਤੇ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਫਿਰ ਉਹਨੇ ਸਾਡੇ 'ਤੇ ਪਰਚਾ ਕਰਾਇਆ। ਹੁਣ ਸਾਡੀ ਰੈਕੀ ਕਰਦੇ ਆ ਤੇ ਰੋਜ਼ ਲੋਕਾਂ ਨੂੰ ਸੁਨਾਹ ਭੇਜਦੇ ਆ ਕਿ ਇਹ ਸੰਗਮ ਦੀ ਦੁਕਾਨ ਤੱਕ ਹੀ ਆ ਜਾ, ਆਪਣੇ ਘਰ ਦੇ ਕੈਮਰਿਆਂ ਤੋਂ ਪਰਾਂ ਆ ਜਾਏ ਤੇ ਆਪਾਂ ਇਹਨੂੰ ਗਾਇਬ ਕਰ ਦੇਣਾ ਵਾ। ਤੇ ਕੱਲ੍ਹ ਮੇਰਾ ਭਰਾ ਸਵੇਰੇ 10 ਵਜੇ ਦੀ ਗੱਲ ਆ, ਘਰ ਦੇ ਬਾਹਰ ਖਲੋਤਾ ਸੀ ਤੇ ਇਹਨਾਂ ਨੇ ਕਿਸੇ ਘਰ ਦੇ ਸਾਡੇ ਲਾਗੇ ਨੇਬਰ, ਉਹਨਾਂ ਦੇ ਘਰ ਕੈਮਰੇ ਲਵਾਏ ਆ, ਉੱਥੋਂ ਇਹ ਚੈੱਕ ਕਰਦਾ ਰਹਿੰਦਾ ਵਾ। ਤੇ ਉਦੋਂ ਹੀ ਉਸ ਟਾਈਮ ਹੀ 5 ਮਿੰਟ ਬਾਅਦ ਹੀ ਇਹ ਬਾਹਰ ਆਇਆ। ਉਦੋਂ ਇਹਨੇ ਇਸ਼ਾਰਾ ਕੀਤਾ ਵਿਸ਼ਾਲ ਨੂੰ ਕਿ ਆ ਜਾ ਅੱਗੇ, ਤੇ ਵਿਸ਼ਾਲ ਕਹਿੰਦਾ ਕੋਈ ਨਹੀਂ, ਚਿੰਤਾ ਨਾ ਕਰ। ਤੇ ਮੰਮੀ ਉਹਨਾਂ ਨੇ ਉਹਨੂੰ ਧੱਕਾ ਮਾਰ ਕੇ ਅੰਦਰ ਲੈ ਲਿਆ। ਤੇ ਬਾਅਦ ਚੋਂ ਸ਼ਾਮੀ ਮਤਲਬ ਆਪਾਂ ਉਹ ਅੰਕਲ ਜਿਹੜੇ ਜਿਨ੍ਹਾਂ ਦੇ ਘਰ ਕੈਮਰੇ ਲਵਾਏ, ਉਹਨਾਂ ਨੂੰ ਮਨਾ ਕੀਤਾ ਕਿ 5 ਦਿਨ ਹੋ ਗਏ ਆ ਸਾਡੇ ਨਾਲ ਇੱਦਾਂ ਕਰਦੇ, ਸਾਡਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਵਾ। ਤੇ ਇਹਨਾਂ ਨੇ ਫਿਰ ਉਹ ਆ ਗਿਆ ਫਟਾਫਟ ਦਿਲਬਾਗ ਆਪਣੇ ਹਸਪੀਟਲ ਤੋਂ, ਤੇ ਇਹਦੀ ਭੈਣ ਨੇ ਮੇਰੀ ਮੰਮੀ ਦੇ ਵਾਲ ਖਿੱਚ ਕੇ ਤੇ ਉਹਨਾਂ ਦੇ ਅੰਦਰ ਸਾਡੇ ਜਿਹੜੇ ਨੇਬਰ ਆ ਉਹਨਾਂ ਦੇ ਘਰ ਖਿੱਚ ਕੇ ਧੂ ਕੇ ਲੈ ਗਏ। ਉਹਨਾਂ ਨੇ ਇਹਨਾਂ ਨੂੰ ਮਾਰਨ ਦੀ ਕੀਤੀ ਕੋਸ਼ਿਸ਼ ਪੂਰੀ।
ਕਿੰਨੇ ਕਿੰਨੇ ਜਣੇ ਸੀ ਲੜਨ ਵਾਲੇ?
ਉਹ ਪੂਰਾ ਟੱਬਰ ਹੀ।
ਹਾਂ, ਲਵ ਮੈਰਿਜ ਕਦੋਂ ਹੋਈ ਤੇ ਡਿਸਪਿਊਟ ਕਿਉਂ ਹੋਇਆ?
ਇਹ ਉੱਥੇ 2 ਸਾਲ ਹੋ ਗਏ ਲਵ ਮੈਰਿਜ ਨੂੰ।
ਹਾਂ, ਤੇ ਬੱਚਾ ਕਿੰਨੀ ਦੇਰ ਦਾ?
ਹਾਂਜੀ। 1 ਸਾਲ ਦਾ।
ਤੇ ਹੁਣ ਉਹ ਕੁੜੀ ਕਿੱਥੇ, ਤੁਹਾਡੀ ਭਾਬੀ ਕਿੱਥੇ ਹੈ?
ਉਹ ਆਪਣੇ ਘਰ ਚਲ ਗਈ ਆ, ਬਿਨਾਂ ਦੱਸੇ ਜੈਪੁਰੋਂ ਆ ਗਈ ਸੀ। ਉਹ ਇੱਥੇ ਰਹਿੰਦੇ ਨਹੀਂ ਇਹਨਾਂ ਦੇ ਡਰ ਤੋਂ, ਤੇ ਇਹ ਕਹਿੰਦੇ ਸੀ ਆਪਾਂ ਵੱਢ ਦੇਣਾ।
ਹਾਂ, ਤੇ ਕੱਲ ਕਿਉਂ ਲੜਾਈ
ਹੂੰ।
ਕੱਲ੍ਹ ਸਾਨੂੰ ਪਤਾ ਹੀ ਨਹੀਂ ਲੜਾਈ ਦਾ, ਇਹੋ ਹੀ ਆ ਕਿ 4-5 ਦਿਨ ਹੋ ਗਏ ਆ, ਕਹਿੰਦੇ ਆ ਆਪਾਂ ਇਹਨੂੰ ਵੱਢਣਾ ਵੱਢਣਾ ਵੱਢਣਾ, ਬਾਹਰ ਨਿਕਲ। ਇਹਨਾਂ ਨੇ ਮੇਰੇ ਜੀਜੇ ਨੂੰ ਵੀ ਮੈਸੇਜ ਭੇਜਿਆ ਕਿ ਦਿਲਬਾਗ ਦਾ, ਇਹਦੇ ਛੋਟੇ ਭਰਾ ਨੇ ਆਵਾਜ਼ ਮਾਰੀ, ਸਾਡੇ ਘਰ ਆਏ ਸੀ, ਉਹਨੇ ਕਿਹਾ ਕਿ ਇੱਧਰ ਆ, ਤੇਰੇ ਨਾਲ ਗੱਲ ਕਰਨੀ ਆ। ਉਹਨਾਂ ਨੇ ਆਪਣੇ ਇਹਨਾਂ ਦਾ ਜਿਹੜਾ ਖੋਖਾ ਵਾ ਨਾ ਮੀਟ ਵਾਲਾ, ਉੱਥੇ ਇਹਨੇ ਮੇਰੇ ਜੀਜੇ ਨੂੰ ਬੁਲਾਇਆ ਤੇ ਕਹਿੰਦਾ ਕਿ ਦਿਲਬਾਗ ਨੇ ਸੁਨੇਹਾ ਭੇਜਿਆ ਵਾ ਕਿ ਜਿੰਨੇ ਪੈਸੇ ਲੈਣੇ ਲੈ ਲਾ ਤੇ ਉਹਨੂੰ ਇੱਕ ਵਾਰੀ ਬਾਹਰ ਕੱਢ ਦੇ। ਹਾਂਜੀ।
ਕੀ ਹੋਇਆ ਫਿਰ? ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹਨਾਂ ਦੇ ਤਾਂ ਕਾਫੀ ਲੱਗੀ ਆ, ਮੰਮੀ ਦੇ ਵੀ ਬਹੁਤ ਜ਼ਿਆਦਾ ਲੱਗੀ ਆ। ਮੰਮੀ ਦੇ ਗੁੱਝੀਆਂ ਬਹੁਤ ਲਾਈਆਂ ਉਹਨਾਂ ਨੇ, ਪੇਟ 'ਚ ਲੱਤਾਂ ਮਾਰੀਆਂ ਵਾ, ਉੱਠਿਆ ਨਹੀਂ ਜਾਂਦਾ ਮੰਮੀ ਕੋਲ।
ਪੁਲਿਸ ਆਈ ਸੀ?
ਹਾਂਜੀ।
ਕੀ ਕਾਰਵਾਈ ਕਰ?
ਕੁਛ ਨਹੀਂ ਕੀਤਾ ਅਜੇ ਤੱਕ ਤੇ ਆਏ ਨਹੀਂ, ਬਾਅਦ 'ਚੋਂ ਰਾਤੀ ਆਏ ਬਸ।
ਇੱਥੇ ਵੀ ਕੋਈ ਹਸਪੀਟਲ ਵੀ ਲੜਾਈ ਹੋਈ ਫਿਰ?
ਹਾਂਜੀ, ਹਸਪੀਟਲ 'ਚ ਜਦੋਂ ਇਹ ਆਏ ਨਾ, ਮੈਂ ਮੰਮੀ ਨੂੰ ਲੈ ਕੇ ਆਈ ਹਾਂ ਤੇ ਇਹ ਡੈਡੀ ਹੁਣੀ ਆਏ ਆ ਜਦੋਂ, ਤੇ ਇਹ ਸਕੂਟਰੀ 'ਤੇ ਆਏ ਤੇ ਮੈਨੂੰ ਲੱਗਾ ਸ਼ਾਇਦ ਉਹ ਨਾ ਇੱਕਦਮ ਹੀ ਬਾਹਰ ਆ ਗਏ ਦੋਵੇਂ ਪਿਓ ਪੁੱਤ, ਤੇ ਬਾਅਦ 'ਚੋਂ ਨਾ ਮੈਨੂੰ ਲੱਗਾ ਸ਼ਾਇਦ ਦੌੜ ਚੱਲੇ ਆਏ ਹਨਾ, ਤੇ ਇਹਨਾਂ ਨੇ ਉਧਰ ਪਿਛਲੇ ਪਾਸੇ ਨਾ ਉਧਰੋਂ ਡੰਡੇ ਲੈ ਕੇ ਆਏ ਤੇ ਉਹਨਾਂ ਨੇ ਗੇਟ 'ਚ ਢਾਇਆ ਡੈਡੀ ਨੂੰ। ਉੱਥੋਂ ਮਤਲਬ ਡੰਡਾ ਵੀ ਟੁੱਟਾ ਵਾ, ਡੰਡਾ ਪੁਲਿਸ ਦੇ ਹਵਾਲੇ ਆ, ਅੱਧਾ ਡੰਡਾ ਸਾਡੇ ਕੋਲ ਪਿਆ ਵਾ ਤੇ ਆਹ ਸਾਰੀ ਸੱਟ ਇਹਨਾਂ ਨੇ ਇੱਥੇ ਲਾਈ ਸੀ।
ਇਹ ਜੀ ਇਹਨਾਂ ਦੇ ਆਪਸ ਦੇ ਵਿੱਚ ਇਹ ਲੜੇ ਆ, ਤੇ ਬਾਕੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਆਪਣਾ ਪਹੁੰਚ ਗਈ ਸੀ, ਤੇ ਬਾਕੀ ਜਾਂਚ ਚੱਲਦੀ ਪਈ ਹੈ, ਇਨਵੈਸਟੀਗੇਸ਼ਨ ਆਪਾਂ ਕਰਦੇ ਪਏ ਆ। MLR ਜਦੋਂ ਆਊਗੀ, ਉਹਦੇ ਮੁਤਾਬਿਕ ਆਪਾਂ FIR ਦਰਜ ਕਰਕੇ ਤੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਆਪਾਂ ਅਰੈਸਟ ਕਰਨਾ।